ਮੈਂ ਇੱਕ ਡਾਕਟਰ ਕੋਲ ਗਿਆ, ਉਹ ਮੈਂ ਉਹਨੂੰ ਕਿਹਾ ਵੀ ਖੰਘ ਜ਼ੁਕਾਮ ਦੀ ਦਵਾਈ, ਕਹਿੰਦਾ ਲੈ ਲਓ ਕੋਈ ਗੱਲ ਨਹੀਂ। ਮੈਂ ਉਹਨੂੰ ਕਿਹਾ ਕਿੰਨੇ ਕੁ ਦਿਨਾਂ ਠੀਕ ਹੋ ਜਾਓਗੇ? ਕਹਿੰਦਾ ਜੇ ਤੁਸੀਂ ਦਵਾਈ ਲਓਗੇ ਤਾਂ ਸੱਤ ਕੁ ਦਿਨਾਂ ਠੀਕ ਹੋ ਜਾਓਗੇ। ਮੈਂ ਉਹਨੂੰ ਕਿਹਾ ਜੇ ਦਵਾਈ ਨਾ ਲਵਾਂ, ਕਿਉਂਕਿ ਉਹਦਾ ਚਿਹਰਾ ਦੱਸ ਰਿਹਾ ਸੀ। ਮੈਂ ਕਿਹਾ ਜੇ ਦਵਾਈ ਨਾ ਲਵਾਂ, ਕਹਿੰਦਾ ਤਾਂ ਹਫ਼ਤੇ 'ਚ ਠੀਕ ਹੋ ਜਾਓਗੇ। ਇਹਦਾ ਮਤਲਬ ਦਵਾਈ ਦੀ ਜ਼ਰੂਰਤ ਨਹੀਂ ਹੈ। ਉਹ ਕਹਿੰਦਾ ਆਪਣੇ ਆਪ ਅੰਦਰ ਐਂਟੀਬਾਇਓਟਿਕ ਬਾਡੀ ਵਿੱਚ ਤਿਆਰ ਹੋਣੇ, ਜ਼ੁਕਾਮ ਦੀ ਕੋਈ ਦਵਾਈ ਨਹੀਂ, ਇਹ ਆਪਣੇ ਆਪ ਤੁਸੀਂ ਤੁਹਾਡੇ ਅੰਦਰ ਦੀ ਬਾਡੀ ਦੀ ਹੀਟ ਨੇ ਇਹਨੂੰ ਠੀਕ ਕਰ। ਪਰ ਸਾਧ ਸੰਗਤ, ਬਾਹਰ ਲੋਕ ਦਵਾਈਆਂ ਨਹੀਂ ਦਿੰਦੇ, ਇੱਥੇ ਦਵਾਈ ਦਾ ਕਾਰਨ ਕੀ? ਬਿਮਾਰੀ ਦਾ ਸਿਮਰਨ ਹੋ ਰਿਹਾ। ਜੇ ਤੁਸੀਂ ਰੋਜ਼ ਆਪਣੇ ਮਨ 'ਚ ਸੋਚਣ ਲੱਗ ਜਾਓ ਮੈਨੂੰ ਕਿਸੇ ਨੇ ਕੀਤਾ ਹੋਇਆ ਲੱਗਦਾ ਕੁਛ, ਮੈਨੂੰ ਲੱਗਦਾ ਕਿਸੇ ਨੇ ਕੋਈ ਕਰਤਾ, ਸਮਝੋ ਤੁਹਾਨੂੰ ਹੋ ਗਿਆ। ਸਾਧ ਸੰਗਤ, ਇਹ ਚੀਜ਼ਾਂ ਇਹਨੂੰ ਮੈਂਟਲੀ ਤੌਰ ਤੇ ਜਦੋਂ ਤੁਸੀਂ ਮਨੋਵਿਗਿਆਨ ਪੜ੍ਹੋਗੇ ਨਾ, ਇਹਨੂੰ ਸਾਈਕੋਲੋਜੀ ਇਫੈਕਟ ਕਹਿੰਦੇ ਨੇ, ਮਾਨਸਿਕ ਰੋਗ। ਜਿਹੜੀ ਚੀਜ਼ ਨੂੰ ਵਾਰ-ਵਾਰ ਸੋਚੀ ਜਾਓ। ਪਾਤਸ਼ਾਹ ਨੇ ਇਹਨੂੰ ਪੋਜ਼ਿਟਿਵ ਰੂਪ ਵਿੱਚ ਲਿਆਂਦਾ, ਕਹਿੰਦੇ ਨਾਮ ਦਾ ਸਿਮਰਨ ਕਰੋ, ਅੱਧੀ ਰੋਟੀ ਖਾ ਕੇ ਕਹੋ।